ਮੈਂ ਇਲਜ਼ਾਮ ਲਾ ਰਿਹਾ ਆ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਉੱਤੇ ਭਗਵੰਤ ਮਾਨ ਜੀ ਸਾਢੇ 3 ਸਾਲ ਹੋ ਗਏ ਤੁਹਾਨੂੰ ਸੁਣਦਿਆਂ ਨੂੰ ਤੁਸੀਂ ਐਸੈਂਬਲੀ ਦੇ ਫਲੋਰ ਤੇ ਕਿਹਾ ਸੀ ਮੇਰੇ ਕੋਲ ਇਹਨਾਂ ਸਾਰਿਆਂ ਦੀ ਫਾਈਲਾਂ ਪਈਆਂ ਇਹਨਾਂ ਦੀ ਜੋ-ਜੋ ਠੱਗੀਆਂ ਕੀਤੀਆਂ ਸਾਰਿਆਂ ਨੇ ਸੁਣਿਆ ਠੋਕ ਕੇ ਕਿਹਾ ਬਾਰ-ਬਾਰ ਕਿਹਾ ਮੇਰੀ ਅੱਖ ਚ ਪਾ ਕੇ ਗੱਲ ਕਰੱਖ ਚ ਪਾ ਕੇ ਗੱਲ ਕਰ ਮੈਂ ਸਵੇਰੇ ਠੋਕ ਦੂੰਗਾ ਤੁਹਾਨੂੰ ਕੇਸ ਨੂੰ ਨਾ ਠੋਕਿਆ ਨਾ ਫਾਈਲ ਖੁੱਲੀ ਨਾ ਕੇਸ ਦਰਜ ਹੋਇਆ ਤੇ ਚੱਲੇ ਕੈਮੋਥੈਰੇਪੀ ਕਰਨ ਸਾਹਿਬ ਕੀ ਦੀ ਕਰੀਏ ਕੈਮੋਥੈਰੇਪੀ ਮਨਵਾਤਾ ਦੱਸੋ ਯਾ ਤਾਂ ਮੈਂ ਕਹਿਣਾ ਨਹੀਂ ਚਾਹੁੰਦਾ ਵੀ ਸਾਡਾ ਮੁੱਖ ਮੰਤਰੀ ਅਸੈਂਬਲੀ ਆਉਂਦਾ ਫਲੋਰ ਆਫ ਦਾ ਹਾਊਸ ਜਿਹੜਾ ਕਹਿੰਦਾ ਬੜਾ ਅਜ਼ੀਮ ਸਦਨ ਹੈ ਸਾਹਿਬ ਲੋਕਤੰਤਰ ਦਾ ਮੰਦਰ ਹੈ ਜੀ ਉਹਦੇ 'ਚ ਖੜਕੇ ਝੂਠ ਬੋਲ ਰਹੇ ਸੀਗੇ ਮੈਂ ਨਹੀਂ ਚਾਹੁੰਦਾ ਵੀ ਮੈਂ ਆਪਣੇ ਪੰਜਾਬ ਦੇ ਮੁੱਖ ਮੰਤਰੀ ਨੂੰ ਝੂਠਾ ਗਵਾਇਆ ਇਸ ਅਨ ਪਾਰਲੀਮੈਂਟਰੀ ਵਰਲਡ ਮੈਂ ਮਾਫੀ ਚਾਹਨਾ ਮੈਂ ਸਮਝਦਾ ਵੀ ਉਹਨਾਂ ਕੋਲ ਫਾਈਲ ਹੈ ਅਗਰ ਫਾਈਲ ਹੈ ਤਾਂ ਜਾਂ ਤਾਂ ਸਭ ਸੈਟਿੰਗ ਹੋ ਗਈ ਜਿਵੇਂ ਕਿਸੇ ਐਸਐਸਪੀ ਨੂੰ ਸਸਪੈਂਡ ਕਰਦੇ ਆ ਵੀ ਮਾਲ ਲੈ ਗਿਆ ਜਾਂ ਤਾਂ ਸਭ ਪਰਚਾ ਦਰਜ ਨਹੀਂ ਕੀਤਾ ਸੈਟਿੰਗ ਹੋ ਗਈ ਕੋਈ ਮਾਲ ਫੜ ਲਿਆ ਜਾਂ ਉਹਨਾਂ ਨੂੰ ਖਰੀਦ ਲਿਆ ਸਾਬ ਵੀ ਬੋਲੋ ਹੀ ਨਾ ਉਸ ਕੋਈ ਨਾ ਦੋ ਗੱਲਾਂ ਤਾਂ ਹੋਈਆਂ ਸਾਬ ਆ ਭਗਵੰਤ ਮਾਨ ਜੀ ਮੈਨੂੰ ਦੱਸਣ ਵੀ ਵਜ੍ਹਾ ਕੀ ਹੈ ਤੁਸੀਂ ਤਸਦੀਲਦਾਰਾਂ ਦੇ ਮਗਰ ਲੱਗੇ ਹੋ ਮੈਂ ਕਹਿੰਦਾ ਸਟਾਰਟ ਫਰੋਮ ਆਪਣੇ ਕਰੋ ਚੱਲੋ ਸਭ ਆਪਣੇ ਘਰ ਨੂੰ ਦਸਵਾਰੋ ਪਹਿਲਾਂ ਅੰਦਰ ਚਾਕੀ ਮਾਰ ਕੇ ਦੇਖੋ ਤੁਸੀਂ ਜਵਾਬ ਦਿਓ ਇਸ ਕਰਕੇ ਮੇਰਾ ਇਲਜ਼ਾਮ ਭਗਵੰਤ ਮਾਨ ਜੀ ਤੇ ਹੈ ਭਗਵੰਤ ਮਾਨ ਜੀ ਜਿਹੜੇ ਲੋਕਾਂ ਨੂੰ ਤੁਸੀਂ ਕਹਿ ਰਹੇ ਸੀਗੇ ਵੀ ਮੇਰੀ ਅੱਖ ਚੱਕ ਪਾ ਕੇ ਗੱਲ ਕਰ ਉਹਨੇ ਕੀ ਸ਼ਾਮ ਨੂੰ ਆ ਕੇ ਤੁਹਾਡੇ ਪੈਰਾਂ 'ਚ ਪੈ ਗਏ ਇਸ ਕਰਕੇ ਛੱਡਤਾ ਤੁਸੀਂ ਹੁਣ ਬਾਦਸ਼ਾਹ ਹੋ ਗਏ ਯੂ ਆਰ ਚੀਫ ਮਿਨਿਸਟਰ ਆਫ ਪੰਜਾਬ ਬਾਦਸ਼ਾਹ ਨਹੀਂ ਸਾਹਿਬ ਕਾਨੂੰਨ ਤੁਹਾਡੇ ਹਿਸਾਬ ਨਾਲ ਨਹੀਂ ਚੱਲਣਾ ਯਾ ਤਾਂ ਕਾਨੂੰਨ ਸਾਰਿਆਂ ਵਾਸਤੇ ਹੈ ਪਰ ਤੁਸੀਂ ਦਰ ਨੂੰ ਕਿਉਂ ਪੜਦੇ ਹੋ ਸਾਰਿਆਂ ਨੂੰ ਛੱਡ ਦਿਓ ਘਰੋਂ ਚਾਲੂ ਕਰੋ ਸਾਹਿਬ ਤੇ ਮੈਂ ਦੂਜੀ ਗੱਲ ਮੇਰੀ ਮੈਂ ਅਮਰੋੜਾ ਰੋੜਾ ਜੀ ਨੂੰ ਬੜਾ ਸਿਆਣਾ ਸੁਣ ਕੇ ਆਇਆ ਲੀਡਰ ਸਮਝਦਾ ਸੀ ਗੱਲ ਪਰ ਮੈਨੂੰ ਲੱਗਦਾ ਹੈ ਕਿੰਨਾ ਉਹ ਫਰਕ ਪੈ ਜਾਂਦਾ ਹੈ ਕਹਿੰਦਾ ਨਾ ਕੌਣ ਕਹਿੰਦਾ ਹੈ ਕੌਣ ਕਹਿੰਦਾ ਹੈ ਕਿ ਸੋਹਬਤ ਦਾ ਹੋਂਤਾ ਨਹੀਂ ਅਸਰ ਵੀ ਕਹਿੰਦੇ ਨਾਲ ਤੋੜਾ ਉੱਠ ਬੈਠ ਮਾੜੇ ਬੰਦਿਆਂ ਨਾਲ ਹੋਏ ਤੇ ਅਸਰ ਪੈਂਦਾ ਚੰਗੇ ਬੰਦਿਆਂ ਨਾਲ ਚੰਗੇ ਹੋ ਜਾਂਦੇ ਕੌਣ ਕਹਤਾ ਹੈ ਕਿ ਸਹਬਤ ਦਾ ਹੁੰਦਾ ਨਹੀਂ ਅਸਰ ਇਨਸਾਨ ਤੋਂ ਕਿਆ ਦਰੋ ਦੀਵਾਰ ਬਦਲ ਜਾਂਦੇ ਐਥੇ ਤਾਂ ਬਦਲੇ ਕਿਹੜੇ ਸਾਬ ਇਨਸਾਨ ਹੀ ਬਦਲੇ ਕਿਹੜੇ ਹੈ ਉਹ ਚੇਡਾ ਸੁਣ ਸੁਣ ਕੇ ਅਮਨ अरोड़ा ਜੀ ਵੀ ਚੇਡਾਂ ਕਰਨ ਲੱਗੇਗਾ ਲੋ ਜਾਖੜ ਸਾਹਿਬ ਮੈਂ ਆਪਣਾ ਇਨਕਮ ਟੈਕਸ ਦਾ ਲਿਆ ਸਾਬ ਜਾਖੜ ਸਾਹਿਬ ਕੋਈ ਕਮਣਾ ਨਹੀਂ ਤੇ ਮੇਰੇ ਨਾਲ ਤੁਸੀਂ ਸਿਆਣੇ ਹੋ ਕਿ ਉਹ ਤੁਸੀਂ ਵਪਾਰੀ ਆਦਮੀ ਹੋ ਮੈਂ ਤਾਂ ਜਟਕੂ ਜਆ ਆਦਮੀ ਐ ਮਨੂੰ ਕੋਈ ਲੰਬਾ ਛੋੜਾ ਹਿਸਾਬ ਕਿਦਾ ਪਤਾ ਨਹੀਂ ਤੁਸੀਂ ਮੇਰੇ ਨਾਲ ਬਹੁਤ ਸਿਆਣੇ ਹੋ ਮੈਂ ਇਨਕਮ ਟੈਕਸ ਦਾ ਨਹੀਂ ਮੰਗਿਆ ਸਾਹਿਬ ਇਨਕਮ ਟੈਕਸ ਦਾ ਜਿਹਨੇ ਇਲੈਕਸ਼ਨ ਲੜਾਇਆ ਸਾਰੇ ਆਪਣੀ ਜਮ੍ਹਾਂ ਕਰਾਉਂਦੇ ਮੈਂ ਵੀ ਕਰਾ ਰੱਖਿਆ ਪਹਿਲਾਂ ਕਰਵਾਇਆ ਤੁਸੀਂ ਵੀ ਕਰਵਾਇਆ ਹੋਣਾ ਜੇ ਇਕੱਲੇ ਇਨਕਮ ਟੈਕਸ ਨਾਲ ਕੰਮ ਚੱਲਦਾ ਹੁੰਦਾ ਸਾਹਿਬ ਤਾਂ ਮੇਰੇ ਖਿਆਲ ਚ ਉਹ ਇੱਕ ਐਮਪੀ ਪਕੜਿਆ ਗਿਆ ਸੀ 200 ਕਰੋੜ ਰੁਪਏ ਉਲੀ ਉਲੀ ਲਗੀ ਪਈ ਸੀ ਹਨ ਮਾਰੀਆਂ ਜੇ ਨੋਟ ਸਾਹਮਣੇ ਨਹੀਂ ਸੀ ਗਏ ਇੱਕ ਇੱਥੇ ਸਾਡੇ ਵੱਡੇ ਲੀਡਰ ਤੁਰੇ ਫਿਰਦੇ ਜਿਨ੍ਹਾਂ ਨੂੰ ਅੱਜਕੱਲ ਸਾਡੇ ਕਾਂਗਰਸ ਵਾਲੇ ਲੀਡਰ ਆਪਣੇ ਕੈਂਡੀਡੇਟ ਸਾਹਿਬ ਜੀਵਨਜੀ ਨਾਲ ਲਈ ਫਿਰਦੇ ਐ 10 ਕਰੋੜ ਰੁਪਇਆ ਹੇਟਾਂ ਬਿਸਤਰ ਦੇ ਰੱਖ ਕੇ ਭੁੱਲ ਕੇ ਪਤਾ ਨਹੀਂ ਲਗਿਆ ਉਹ ਕਿੱਥੋਂ ਤਾਂ ਆਏ ਹੋਣੇ ਸਾਹਿਬ ਉਹਨਾਂ ਦੀ ਜਾਂਚ ਕਿਵੇਂ ਹੋਊਗੀ ਇਸ ਕਰਕੇ ਮੈਂ ਕਿਹਾ ਸੀਗਾ ਭਈ ਇੱਕ ਅਮਰੀਕਾ ਦੇ ਅੰਦਰ ਐਲ ਕਪੋਨ ਕਰਕੇ ਬਹੁਤ ਵੱਡਾ दारू ਦਾ ਉਹਨਾਂ ਦੇ ਨਾਲ ਚ ਕਿਉਂਕਿ ਇਹ ਪ੍ਰੋਬੀਸ਼ਨ ਲਾਤੀ ਸੀ ਅਮਰੀਕਾ ਚ ਐਲ ਕਪੋਨ ਪੁਲਿਸ ਵਾਲੇ ਹੱਤ ਪਾਉਂਦੇ ਡਰਦੇ ਸੀ ਕਿ ਕੋਈ ਗਵਾਹ ਨਹੀਂ ਸੀ ਦਿੰਦਾ ਜਿਹੜਾ ਗਵਾਹ ਬਣਾਂ ਨੂੰ ਥੋਕ ਦਿੰਦਾ ਸੀਗਾ ਇਵੈਂਚੁਅਲੀ ਇੱਕ ਇਨਕਮ ਟੈਕਸ ਅਫਸਰ ਨੇ ਫੜਿਆ ਸੀ ਉਹਨੂੰ ਕਿਉਂ ਕਿਵੇਂ ਫੜਿਆ ਸੀਗਾ ਉਹਦਾ ਇੱਕ ਸਿੰਪਲ ਫਾਰਮੂਲਾ ਸੀਗਾ ਫਾਲੋ ਦਾ ਮਨੀ ਪੈਸਾ ਕਿੱਥੇ ਜਾਂਦਾ ਹੈ ਉਹ ਸਬੂਤ ਮਿਲ ਜੂਗਾ ਸਭ ਉਹ ਸਬੂਤ ਮਿਲ ਜੂਗਾ ਵੀ ਸੁਨੀਰ ਲਗਰ ਨੋਵਾ ਤੇ ਜਿਹੜਾ ਫਿਰਦਾ ਹੈ ਜਾਂ ਕਿਸੇ ਹੋਰ ਗੱਡੀ ਤੇ ਜਿਹੜਾ ਫਿਰਦਾ ਹੈ ਪੈਸੇ ਆਏ ਕਿੱਥੋਂ ਹੈ ਕਿਹਦੇ ਨਾਮ 'ਪਾ ਰੱਖੀ ਹੈ ਗੱਡੀ ਜਿਨੇ ਜਿਹੜੇ 88000 ਪਕੜੇ ਹੈ ਉਹਨੇ ਖਰੀਦਿਆ ਕਿਦੇ ਉਸ ਅਸੇਗਾ ਜਿਨੇ ਕ੍ਰਿਤੀਆ ਸੀਗਾ ਉਹ ਸਮਾਨ ਕੀਦੇ ਤੋਂ ਲੈ ਕੇ ਆਇਆ ਸੀਗਾ ਉਹ ਜਿਹੜਾ ਸਮਾਨ ਲੈ ਕੇ ਆਇਆ ਸੀਗਾ ਉਹਨੇ ਅੱਗੇ ਕਿਹੜਾ ਉਹਦਾ ਮੇਨ ਸਪਰੋਸ਼ ਕਿਹਨੇ ਨਾ ਸੀਐਨਐਫ ਕੌਣ ਸੀਗਾ ਤੇ ਸੀਐਨਐਫ ਨੂੰ ਪਰਮਿਟ ਦਵਾਇਆ ਕਿਨੇ ਸੀਗਾ ਉਹਦੇ ਤੇ ਰੇਡ ਨਾ ਪਵੇ ਉਹ ਕੋਲ ਟੈਲੀਫੋਨ ਕੀਤਾ ਕਿਨੇ ਸੀਗਾ ਤੇ ਜਿਨੇ ਟੈਲੀਫੋਨ ਕੀਤਾ ਸੀਗਾ ਉਹਨੇ ਹੁਣ ਕਈਆਂ ਨੂੰ ਚਾਹ ਪੈ ਗਿਆ ਇਲੈਕਸ਼ਨ ਲੜ ਲਓ ਜੀ ਮੇਰੇ ਸਾਹਮਣੇ ਆਓ ਇਲੈਕਸ਼ਨ ਲੜ ਲਓ ਕਿਉਂਕਿ ਕਈਆਂ ਦਾ ਦੰਦਾ ਸਾਹਿਬ ਇਲੈਕਸ਼ਨ ਦੇ ਨਾਮ ਤੇ ਲੁਧਿਆਣੇ ਵਾਲੇ ਤਾਂ ਸਾਰੇ ਜਾਣਦੇ ਆ ਇਹ ਤਾਂ ਇਹਨਾਂ ਨੂੰ ਐਂ ਲੱਗਦੇ ਆ ਜਿਵੇਂ ਉਹ ਕਾਮ ਦੇ ਨੂੰ ਗਾ ਲੱਗਦੀ ਐ ਨੀਚੇ ਉਡ ਲੋ ਇਲੈਕਸ਼ਨ ਦੇ ਨਾਤੇ ਚੰਦਾ ਦਿਓ ਸਭ ਕਾਰਜ ਚੰਦਾ ਦਿਓ ਸਭ ਪਤਾ ਨਹੀਂ ਸਾਰਿਆਂ ਨੂੰ ਨਿਚੋੜ ਕੇ ਲੈ ਕੇ ਉਨੇ ਤੇ ਸਾਨੂੰ ਪੰਜਾਬੀਆਂ ਨੂੰ ਆਖ ਤਾਂ ਵੀ ਕਰਿਆ ਐ ਮੈਂ ਤੈਨੂੰ ਕੁਝ ਨਾ ਕੁਝ ਤਾਂ ਮੂੰਹ ਤੇ ਮਾਰੋ ਚਲਾ ਕੇ ਮੂੰਹ ਤੇ ਮਾਰ ਦੇ ਚਲਾ ਕੇ ਇਸੇ ਤਰ੍ਹਾਂ ਇਹ दारू ਵਾਲੇ ਕੋਲ ਜਾਂਦੇ ਐ ਇਸੇ ਤਰ੍ਹਾਂ ਹੀ ਨਸ਼ੇ ਵੇਚਣ ਵਾਲੇ ਕੋਲ ਜਾਂਦੇ ਸਭ ਦੈਟ ਇਜ਼ ਦਾ ਮਨੀ ਟ੍ਰਾਇਲ ਆਮ ਟਾਕਿੰਗ ਅਬਾਊਟ ਮੇਰੀ ਗਲਤੀ ਹੋ ਗਈ ਉਹ ਦਿਨੇ ਮੈਂ ਪੱਤਰਕਾਰ ਸਾਥੀਆਂ ਤੋਂ ਉਹਨਾਂ ਨੇ ਸਾਰਿਆਂ ਨੂੰ ਚਮਕਾਤਾ ਜਾਖੜਤਾ ਈਡੀ ਦਾ ਨਾਮ ਲੈ ਰਿਹਾ ਜਾਖੜਦਾ ਈਡੀ ਦਾ ਨਾਮ ਲੈ ਰਿਹਾ ਜੀ ਈਡੀ ਦਾ ਬੀਜੇਪੀ ਵਾਲਿਆਂ ਦੀ ਹੈ ਸਾਬ ਮੈਂ ਈਡੀ ਦੇ ਨਾਮ ਇਸ ਕਰਕੇ ਲਿਆ ਸੀਗਾ ਮੈਂ ਵੀ ਆਪਣੀ ਕਲੈਰੀਫਿਕੇਸ਼ਨ ਦੇ ਰਿਹਾ ਕਿਉਂਕਿ ਈਡੀ ਦਾ ਕੰਮ ਕੀ ਹੈ ਮਨੀ ਲਾਂਡਰੀ ਨੂੰ ਪકડਨਾ ਸਾਡਾ ਮਨੀ ਲਾਂਡਰਿੰਗ ਮੀਨਸ ਕਾਲੇ ਤਨ ਨੂੰ ਚਿੱਟਾ ਧਨ ਬਣਾਉਣਾ ਜਿਹੜਾ ਆ ਜਿਹੜੀ ਪੁਰਚੀਆਂ ਲੈ ਕੇ ਆਉਂਦੇ 100 100 ਰੁਪਿਆ 150 200 400 ਜਿਹੜੇ ਲੈ ਕੇ ਇਕੱਠੇ ਕਰਦੇ ਆ ਸਾਰਾ ਬਲੈਕ ਮਨੀ ਹੈ ਕਿਸੇ ਨਾ ਕਿਸੇ ਦੀ ਅਲਮਾਰੀ ਚ ਪਿਆ ਉਲੀ ਲੱਗ ਰਿਹਾ ਹਣਾ ਕਰੋੜਾ ਰੁਪਿਆ ਉਹਨੂੰ ਵਾਈਟ ਕਰਕੇ ਫਾਰਮ ਹਾਊਸ ਬਣਾਣੇ ਦੋ ਦੋ ਕਰੋੜ ਦੀਆਂ ਗੱਡੀਆਂ ਖਰੀਦਣੀਆਂ देयर ਇਜ਼ ਆ ਮਨੀ ਲੌਂਡਰਿੰਗ ਆਪਰੇਸ਼ਨ ਇਨਵੋਲਡ ਇਨ ਦਾ ਹੋਲ ਥਿੰਗ ਇਸ ਕਰਕੇ ਮੈਂ ਈਡੀ ਵਾਲੀ ਗੱਲ ਵਾਪਿਸ ਲਵਾਂਗਾ ਸਾਹਿਬ ਮੇ ਤੁਜੀ ਬੁਰਾ ਨਾ ਮੰਨੋ ਤੁਸੀਂ ਸੈਂਟਰ 'ਚ ਬੈਠੇ ਹੋ ਤੁਹਾਨੂੰ ਵੀ ਬੇਨਤੀ ਕਰੂੰਗਾ ਸਾਰੇ ਲੀਡਰ ਸਾਹਿਬਾਨ ਨੂੰ ਬੇਨਤੀ ਕਰੂੰਗਾ ਮੈਂ ਵੀ ਜਾ ਕੇ ਕਰੂੰਗਾ ਮੈਂ ਚਿੱਠੀ ਲਿਖਣ ਲੱਗਿਆ ਸਾਹਿਬ ਇੱਕ ਚਿੱਠੀ ਉਹ ਚਿੱਠੀ ਇੱਕ ਨਾਮ ਤੇ ਲਿਖੂੰਗਾ ਮੈਂ ਚੀਫ ਜਸਟਿਸ ਆਫ ਪੰਜਾਬ ਬਣਾ ਰਹਿਣਾ ਹਾਈ ਕੋਰਟ ਚਿੱਠੀ ਹੋਈ ਚਿੱਠੀ ਲਿਖੂੰਗਾ ਮੁੱਖ ਮੰਤਰੀ ਸਾਹਿਬ ਨੂੰ ਭਗਵੰਤ ਮਾਨ ਜੀ ਨੂੰ ਇਹ ਭਗਵੰਤ ਮਾਨ ਜੀ ਚੀਫ ਜਸੇ ਸਾਹਿਬ ਦੀ ਨਿਗਰਾਨੀ ਦੇ ਅੰਡਰ ਦਾ ਸੁਪਰਵਾਈਜ਼ਨ ਆਫ ਦਾ ਪੰਜਾਬ ਹਰਿਆਣਾ ਹਾਈ ਕੋਰਟ ਅੰਡਰ ਡਾਇਰੈਕਟ ਸੁਪਰਵਾਈਜ਼ਨ ਆਫ देयर ਜੋ ਠੀਕ ਸਮਝਣ ਜਿਹੜੀ ਏਜੰਸੀਆਂ ਚਾਹੇ ਪੰਜਾਬ ਦੀ ਵਿਜੀਲੈਂਸ ਪਾਣੀ ਹੈ ਚਾਹੇ ਦਿੱਲੀ ਵਾਲਾ ਦਾ ਇਨਕਮ ਟੈਕਸ ਪਾਣਾ ਹੈ ਚਾਹੇ NIA ਨੂੰ ਪਾਣਾ ਚਾਹੇ ਉਹ ਵੀ ਏਜੰਸੀ ਹੈ ਸਾਹਿਬ ਚਾਹੇ ਉਸੇ ED ਨੂੰ ਪਾਣਾ ਇੱਕ ਸ਼ੁੱਡ ਬੀ ਮੋਨੀਟਰਡ ਇਟ ਸ਼ੁੱਡ ਬੀ ਟਰਾਂਸਪੇਰੈਂਟ ਇਟ ਸ਼ੁੱਡ ਬੀ ਲੋਕਾਂ ਨੂੰ ਪੁਰੋਸਾਵੇ ਇਹਦੇ ਵਿੱਚ ਆ ਨਹੀਂ ਹੋਣਾ ਵੀ ਆਪੀ ਜੇਪੀ ਆਲਾ ਇਸ ਕਰਕੇ ਟੰਗ ਦਿਓ ਆ ਕਾਂਗਰਸ ਵਾਲਾ ਇਸ ਕਰਕੇ ਟੰਗ ਦਿਓ ਆ ਕਿਉਂਕਿ ਐਮਐਲਏ ਹੈ ਮੰਤਰੀ ਹੈ ਆਮ ਆਦਮੀ ਪਾਰਟੀ ਦੇ ਨੂੰ ਛੱਡ ਦਿਓ ਕੋਈ ਉਸੇ ਵਿਤਕਰਾ ਨਾ ਹੋਵੇ ਸਾਹਿਬ ਸਾਰਿਆਂ ਦੀ ਜਾਂਚ ਹੋਵੇ ਇਨਕਲੂਡਿੰਗ ਸੁਨੀਲ ਜਾਖੜ ਦੀ ਸਾਰਿਆਂ ਦੀ ਜਾਂਚ ਹੋਵੇ ਸਾਹਿਬ ਇਸ ਕਰਕੇ ਹੋਵੇ ਯਾਦ ਆ ਇੱਕ ਦਿਨ ਭਗਵੰਤ ਮਾਨ ਜੀ ਨੇ ਕੋਕਿਆ ਸੀਗਾ ਅਸੈਂਬਲੀ 'ਚ ਇੱਕ ਕਾਂਗਰਸ ਦੇ ਲੀਡਰ ਨੇ ਖੜਕੇ ਕਹਿਦਾ ਜੀ ਕੇਜਾ ਸਟਫ ਆ ਗਿਆ ਸਟਫ ਦੱਸਿਆ ਸੀਗਾ ਸਭ ਲੋਕ ਭੁੱਲ ਜਾਂਦੇ ਸਭ ਮੈਂ ਹਰੇਕ ਗੱਲ ਨੋਟਿਸ ਕਰਦਾ ਕਿਉਂਕਿ ਇਹ ਸਾਰੇ ਮਾਨਯੋਗ ਲੀਡਰ ਜਿਹੜੇ ਲੋਕਾਂ ਦੇ ਲੈ ਕੇ ਆਏ ਜਿੱਤ ਕੇ ਐ ਬੜੇ ਮਾਨਯੋਗ ਹੈ ਬੜੀ ਅਕਲ ਹੈ ਬੜੀ ਸੂਝਵਾਨ ਹੈ ਤੇ ਸ਼ਾਹਵਣੇ ਮੁੱਖ ਮੰਤਰੀ ਜਿਨੇ ਬਿਆਨ ਦਿੱਤਾ ਸੀਗਾ ਆ ਅੱਛਾ ਤੁਹਾਨੂੰ ਸਟਫ ਲੱਗਦੇ ਐ ਕਿਉਂਕਿ ਆ ਮੋਬਾਈਲ ਰਿਪੇਅਰ ਕਰਦੇ ਸੀਗੇ ਆ ਫਲਾਣਾ ਸਿੰਘ ਕਰਦੇ ਸੀਗੇ ਆ ਪਤਾ ਨਹੀਂ ਪੇਂਟ ਕਰਦੇ ਸੀਗੇ ਸਾਰਾ ਕੁਝ ਕਰਦੇ ਸੀਗੇ ਮੇਰਾ ਸਵਾਲ ਹੈ ਅੱਜ ਲੋਕ ਵੀ ਸਵਾਲ ਪੁੱਛਦੇ ਆ ਲੋਕਾਂ ਨੂੰ ਵੀ ਮੇਰਾ ਤੁਹਾਡੇ ਰਾਹੀਂ ਇੱਕ ਹੰਗਾਰਾ ਐ ਸਾਹਿਬ ਉਹਨਾਂ ਨੂੰ ਪੁੱਛ ਤਾਂ ਲੋ ਜਿਹੜੇ ਕੱਲ ਤਾਂ ਹੀ ਮੋਬਾਈਲ ਰਿਪੇਅਰ ਕਰਦੇ ਸੀਗੇ ਜਿੰਨੇ ਸਾਈਕਲ ਤੇ ਚੜੇ ਫਿਰਦੇ ਸੀ ਅੱਜ ਹਾਈਵੇ ਦੇ ਉੱਤੇ ਕੋਟੀਆਂ ਪੈ ਰਹੀਆਂ 10-10 ਏਕੜ ਸਾਹਿਬ ਕੱਲੇ ਆ ਮੈਂ ਨਿਊ ਚੰਡੀਗੜ੍ਹ ਵਾਲੀ ਮੌਦ ਦੇ ਨਾਲ ਗੱਲ ਕਰਦੀ ਵੀ ਉੱਥੇ ਲਾਈ ਬੈਠੇ ਅਸੀਂ ਸਵਾ ਦੇ ਕੋਲ 10-10 ਏਕੜ ਜਿੱਥੇ 5 ਕਰੋੜ ਰੁਪਏ ਏਕੜ ਦਾ ਰੇਟ ਐ ਸਾਹਿਬ ਉਹ ਉਹ ਦੁਜੀ ਸ਼ਹਿਰਾ ਚ ਲਾਈ ਬਟੇ ਹਰੇਕ ਤਾਂ ਜਾਂਦੇ ਰੋ ਕਿਸੇ ਪਾਸੇ ਨਿਕਲ ਜੋ ਸਾਡੇ ਵਾਲੇ ਮਾਲਵੇ ਚ ਕਿਸੇ ਪਾਸੇ ਨਿਕਲ ਜਿਓਗੇ ਹਟੇ ਆ ਐਡਾ ਵੱਡਾ ਕੀ ਬਣ ਰਿਹਾ ਸਾਬ ਮਹਿਲ ਕਹਿੰਦੇ ਜੀ ਐਮਐਲਏ ਸਾਹਿਬ ਦੀ ਕੋਠੀ ਬਣ ਰਹੀ ਹੈ ਕੋਠੀ ਨਹੀਂ ਮਹਿਲ ਬਣ ਰਿਹਾ ਸਾਬ ਹੈਲੀਪੋਰਟ ਦੀ ਜਗ੍ਹਾ ਛੱਡੀ ਜਾ ਰਹੀ ਹੈ ਸੋ ਇਸ ਕਰਕੇ ਮੇਰੀ ਬੇਨਤੀ ਹੈ ਵੀ ਆਪਾਂ ਕਰਪਸ਼ਨ ਨੂੰ ਫੜੀਏ ਜੜੋ ਕਢੀਏ ਸਾਬ ਤੇ ਆ ਇਕੱਲੀ ਸਰਕਾਰ ਦੇ ਮੋਢਿਆਂ ਤੇ ਨਾ ਛੱਡੋ ਸਾਬ ਆ ਲਖ ਜਗਾਓ ਆ ਜਿਹੜਾ ਇਲੈਕਸ਼ਨ ਹੈ ਆ ਕੱਲਾ ਇਲੈਕਸ਼ਨ ਜੀਵਨ ਗੁਪਤਾ ਜੀ ਆ ਬੀਜੇਪੀ ਦਾ ਨਹੀਂ ਸਾਹਿਬ ਆ ਇੱਕ ਮੌਕਾ ਹੈ ਪੰਜਾਬ ਦੇ ਲੋਕਾਂ ਨੂੰ ਵੰਗਾਰਨ ਦਾ ਐਵੇਂ ਕਹਿਣਾ ਛੱਡ ਦਿਓ ਜਿਹੜਾ ਲੀਡਰ ਹੈ ਸਾਰੇ ਚੋਰ ਹੈ ਚੋਰਾਂ ਨੂੰ ਵੋਟ ਚੋਰਾਂ ਦੇ ਜਵਾਰ ਦੇ ਬਣਾਓ ਸਾਹਿਬ ਪੁੱਛੋ ਤਾਂ ਸਹੀ ਐਵੇਂ ਇਨਕਮ ਟੈਕਸ ਬਾਤਾ ਇਨਕਮ ਟੈਕਸ ਮੇਂ